ਆਮ ਤੌਰ ਤੇ। ਸੋ ਹਮੇਸ਼ਾ ਨਹੀਂ, ਠੀਕ ਹੈ?
ਜੀ।
ਕੋਈ ਕੋਈ ਐਗਜ਼ਾਮਪਲ ਦੇ ਸਕਦੇ ਹੋ? ਜਿਹੜੀ ਮੈਂ ਸ਼ੇਰ ਵਾਲੀ ਗੱਲ ਕੀਤੀ ਹੈ, ਸ਼ੇਰ ਕਈ ਵਾਰੀ ਹਾਥੀ ਨੂੰ ਵੀ ਢਾਹ ਲੈਂਦਾ, ਕਈ ਵਾਰੀ ਜਿਹੜਾ ਵਾਈਲਡ ਬਫੈਲੋ ਹੁੰਦੀ ਹੈ ਉਹਨੂੰ ਵੀ ਢਾਹ ਲੈਂਦਾ, ਉਹਨੂੰ ਮਾਰ ਕੇ ਖਾ ਜਾਂਦਾ, ਉਹਦੇ ਨਾਲੋਂ ਕਿਤੇ ਵੱਡਾ ਹੁੰਦਾ। ਆਮ ਤੌਰ ਤੇ ਜਿਹੜੇ ਪਰਭਕਸ਼ੀ ਜਿਹੜੇ ਕੀੜੇ ਨੇ, ਉਹ ਅਹ, ਜਿਹੜੇ ਹਾਨੀਕਾਰਕ ਕੀੜੇ ਨੇ, ਉਹਨਾਂ ਤੋਂ ਆਮ ਤੌਰ ਤੇ ਵੱਡੇ ਹੁੰਦੇ ਨੇ, ਪਰ ਇਹ ਜ਼ਰੂਰੀ ਨਹੀਂ ਹੈ। ਨੈਕਸਟ। ਸੋ ਵਰਟੀਬਰੇਟ ਪ੍ਰੀਡੇਟਰਸ, ਜਿਹੜੇ ਕਿ ਇੱਕ ਅਹ, ਗੱਲ ਉੱਥੇ ਆ ਜਾਂਦੀ ਹੈ ਜਦੋਂ ਆਪਾਂ, ਕਿਉਂਕਿ ਸਾਡਾ ਵਿਸ਼ਾ ਹੀ ਕੀਟ ਵਿਗਿਆਨ ਹੈ, ਸਾਡੇ ਦਿਮਾਗ 'ਚ ਪਹਿਲੇ ਲੇਡੀ ਬਰਡ ਬੀਟਲ ਹੀ ਆਉਂਦੀ ਹੈ ਨਾ, ਪਰ ਕੁਦਰਤ ਨੇ ਕਿਤੇ ਨਾ ਕਿਤੇ ਬੈਲੈਂਸ ਹੋਰ ਤਰ੍ਹਾਂ ਵੀ ਬਣਾਇਆ ਹੁੰਦਾ, ਜਿਵੇਂ ਮੈਂ ਕਿਰਲੀ ਦੀ ਐਗਜ਼ਾਮਪਲ ਦਿੱਤੀ ਸੀ। ਵਰਟੀਬਰੇਟ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਹੈ, ਉਹ ਪਰਭਕਸ਼ੀ ਜਿਹੜੇ ਜੀਵ ਨੇ, ਉਹ ਵੀ ਕੀੜੇ ਮਕੌੜਿਆਂ ਨੂੰ ਆਪਣਾ ਭੋਜਨ ਬਣਾਉਂਦੇ। ਐਸੇ ਤਰ੍ਹਾਂ ਆਰਥਰੋਪੋਡ ਪ੍ਰੀਡੇਟਰ ਕਹਿੰਦੇ ਆ ਜਿਨ੍ਹਾਂ ਦੇ ਜਿਹਦੇ ਜਿਹਦੇ ਚ ਕੀੜੇ ਮਕੌੜੇ ਅਤੇ ਮੱਕੜੀਆਂ ਹੁੰਦੀਆਂ। ਕੀੜਿਆਂ ਨਾਲੋਂ ਮੱਕੜੀਆਂ ਅੱਡ ਹੁੰਦੀਆਂ, ਉਹਨਾਂ 'ਚ ਥੋੜ੍ਹੇ ਜਿਹੇ ਕਹਿ ਲਓ ਕਿ ਕਰੈਕਟਰ ਅੱਡ ਅੱਡ ਹੁੰਦੇ ਨੇ। ਕੋਈ ਦੱਸ ਸਕਦਾ ਕੀੜਿਆਂ ਨਾਲੋਂ ਮੱਕੜੀਆਂ? ਇਹਦਾ ਕਵਲ ਜੀ ਠੀਕ ਹੈ, ਕੋਈ ਇੰਟਰੈਕਸ਼ਨ ਠੀਕ ਹੈ, ਮੰਨ ਕਹਿੰਦਾ ਤੁਸੀਂ ਕੋਈ ਦੱਸ ਸਕਦੇ ਕੋਈ ਜਣਾ? ਮੈਨੂੰ ਲੱਗਦਾ ਹੈ ਸਾਰੇ ਜਣਿਆਂ ਨੂੰ ਪਤਾ ਹੋਊਗਾ, ਬਸ ਕਿਸੇ ਵੇਲੇ ਅਹ, ਅਹ, ਮੱਕੜੀਆਂ 'ਚ ਤੇ ਤੇਲੇ ਜਾਂ ਚੇਪੇ 'ਚ ਕੀ ਫਰਕ ਹੈ? ਮੋਟਾ।
ਦਾਗ ਤੇ ਟਿਮਕਣੇ ਨਹੀਂ ਗੇ ਜੀ।
ਟਿਮਕਣੇ ਨਹੀਂ ਹੈਗੇ, ਬਸ ਵਧੀਆ, ਗੁੱਡ। ਉਹ ਰੈਡੂਇਡ ਬੱਗ ਸੇਮ ਤਰ੍ਹਾਂ ਦੀ ਹੈ, ਬਸ ਇਹਦੇ ਤੇ ਉੱਤੇ ਟਿਮਕਣੇ ਨਹੀਂ ਹੈਗੇ। ਟਿਮਕਣੇ ਜਿਹੜਾ ਆਪਣਾ ਖਾਸ ਕਰਕੇ ਜਦੋਂ ਨਰਮਾ ਕਪਾਹ ਜਦੋਂ ਪਹਿਲੀ ਚੁਗਾਈ ਹੋ ਜਾਂਦੀ ਹੈ, ਜਦੋਂ ਲੇਟਰ ਸਟੇਜ ਤੇ ਹੁੰਦਾ ਹੈ, ਉਦੋਂ ਇਹ ਕਈ ਵਾਰੀ ਕਾਟਨ ਸਟੇਨਰ ਕਈ ਕਈ ਵਾਰੀ ਕਾਫੀ ਨੁਕਸਾਨ ਕਰਦੇ ਆ, ਦਾਗ ਦਾਗੀ ਕਰ ਦਿੰਦੇ। ਉਦੋਂ ਇਹ ਨਾਲ ਹੁੰਦਾ ਹੈ। ਜਦੋਂ ਸਟਾਰਟ ਹੁੰਦਾ ਹੈ, ਉਦੋਂ ਇਹ ਨਾਲ ਹੁੰਦਾ ਹੈ। ਪਰ ਕਈ ਵਾਰੀ ਚੱਲ ਚੱਕ ਦਿਓ, ਉਹ ਫਿਰ ਚੱਕੇ ਜਾਂਦੇ।
ਜੀ।
ਠੀਕ ਹੈ, ਸੋ ਇਹ ਇਹਦਾ ਧਿਆਨ ਰੱਖੋ। ਇਹ ਖਾਂਦਾ ਵੀ ਉਨਾ ਹੀ ਹੈ, ਰੈੱਡ ਕਾਟਨ ਬੱਗ ਨੂੰ ਹੀ ਖਾਂਦਾ ਹੈ। ਮੰਨ ਲਓ ਕੁਦਰਤ ਨੇ ਕਿਤੇ ਨਾ ਕਿਤੇ ਹਿਸਾਬ ਦਾ ਬਣਾਇਆ ਹੋਇਆ। ਚਲੋ ਨੈਕਸਟ ਸਲਾਈਡ ਪਲੀਜ਼। ਜਦੋਂ ਆਪਾਂ ਬੰਗਲੌਰ ਭੇਜਦੇ ਹਾਂ ਜਾਂ ਕਈ ਵਾਰੀ ਆਪਾਂ ਨੂੰ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਭੇਜਣਾ ਪੈਂਦਾ ਕਿਸੇ ਸੈਂਪਲ ਨੂੰ, ਜਾਂ ਕਿਤੇ ਹੋਰ ਸੰਸਥਾ 'ਚ ਰਾਜਸਥਾਨ 'ਚ ਭੇਜਣਾ ਪੈਂਦਾ ਜਿੱਥੇ ਉਹਦੇ ਐਕਸਪਰਟ ਨੇ, ਉਹ ਫਿਰ ਦੇਖਦੇ ਆ ਕਿ ਹਾਂ ਵੀ ਇਹ ਨਿਓਸਫੋਨਾ ਥੇਸੀ ਹੈ, ਇਹ ਸਪੀਸੀਜ਼ ਹੀ ਹੈ। ਉਹ ਉੱਥੇ ਜਦੋਂ ਆਪਾਂ ਸਾਰੇ ਏਰੀਏ ਤੋਂ ਭੇਜੇ ਸੈਂਪਲਸ, ਇੱਕ ਤੇ ਸਾਡੇ ਡਰਾਈ ਵਾਲੇ ਏਰੀਏ 'ਚ ਕੁਦਰਤਨ ਘੱਟ ਮਿਲੇ ਸਾਨੂੰ, ਟੈਂਪਰੇਚਰ ਦਾ ਫਰਕ ਹੋ ਸਕਦਾ ਹੈ, ਕੁਝ ਸਪਰੇਹਾਂ ਦਾ ਵੀ ਫਰਕ ਹੈ, ਕਿਉਂਕਿ ਦੂਜੇ ਏਰੀਏ ਦੇ ਬਨਿਸਬਤ ਇੱਥੇ ਕਈ ਵਾਰੀ ਸਪਰੇਆਂ ਜ਼ਿਆਦਾ ਹੋ ਜਾਂਦੀਆਂ, ਕਿਸੇ ਚਾਹੇ ਚਿੱਟੀ ਮੱਖੀ ਕਰਕੇ ਹੈ ਜਾਂ ਹੁਣ ਤੇ ਪਿੰਕ ਬਾਲ ਵਰਮ ਨੇ ਹੈ, ਉਹ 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 ਗੜਬੜੀ ਕਰ ਰਿਹਾ। Next slide. ਇਹਦੇ 'ਚ ਪੀਕ ਆਊਗੀ ਜਿਹੜੀ ਆਈ ਹੈ, ਉਹ ਆਪਾਂ ਜਦੋਂ ਦੇਖੀ ਅੰਦਰ ਆਪਣਾ ਜੀਵਨ ਕਾਲ ਪੂਰਾ ਕਰਦੇ ਨੇ ਤੇ ਉਸ ਨੂੰ ਮਾਰ ਦਿੰਦੇ ਨੇ। ਪੈਰਾਸਾਈਟ ਤੇ ਪੈਰਾਸਾਈਟ 'ਚ ਮੈਂ ਫਰਕ ਦੱਸਿਆ ਸੀ। ਪੈਰਾਸਾਈਟ ਆਪਣੇ ਉਹਨਾਂ ਨੂੰ ਨਹੀਂ ਮਾਰਦਾ। ਕਾਫੀ ਬੋਰ ਹੋ ਗਿਆ ਲੈਕਚਰ ਹੈ ਨਾ? ਕਈ ਸੋ ਗਏ ਬੰਦੇ?
ਨਹੀਂ ਸਰ।
ਨਹੀਂ ਸੋ ਗਏ?
ਨਹੀਂ ਨਹੀਂ।
ਨਹੀਂ ਸੋ ਗਏ, ਜ਼ਿਆਦਾ ਬੋਰ ਹੋ ਗਿਆ ਹੈ ਨਾ?
ਨਹੀਂ ਨਹੀਂ।
ਸਵੇਰੇ ਸਵੇਰੇ ਪਰੌਂਠੇ ਪਰੌਂਠੇ ਖਾ ਕੇ ਆਏ ਹਾਂ ਅਸੀਂ ਨਾ ਸਾਰੇ, ਕੋਈ ਮਾੜਾ ਮੋਟਾ ਲੱਸੀ ਲੁੱਸੀ ਸ਼ਾਇਦ ਮਿਲਦੀ ਹੋ ਨਾ, ਦੁਪਹਿਰੋਂ ਬਾਅਦ ਤੇ ਜ਼ਿਆਦਾ ਬੁਰਾ ਹਾਲ ਹੋਏਗਾ। ਉਹ ਨਹੀਂ, ਕੋਈ ਗੱਲ ਨਹੀਂ, ਵੈਸੇ ਹੀ ਕਰਦਾ ਪਿਆ। ਉਹ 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 ਇਹਦੇ 'ਚ ਮੈਂ ਆਪਣੀ ਗਲਤੀ ਗਿਣਦਾ ਪਿਆ ਨਾ ਕਿ ਬੋਰ ਹੋ ਗਿਆ ਲੈਕਚਰ। ਹਾਂ।